ਸਤਿ ਸ਼੍ਰੀ ਅਕਾਲ, ਮੈਂ Kamalvir Kaur, Dayanand Public School Pandusar Nabha ਦੇ ਵਿੱਚ ਬਤੌਰ ਪੰਜਾਬੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਮਾਂ ਦਾ ਪਿਆਰ ਬਾਰੇ ਪੜ੍ਹਾਂਗੇ। ਮਾਂ ਤੇ ਬੱਚੇ ਦਾ ਜਿਹੜਾ ਰਿਸ਼ਤਾ ਹੈ, ਉਹ ਦੁਨੀਆ ਦੇ ਵਿੱਚ ਅਮੋਲ ਹੈ। ਉਸ ਦਾ ਕੋਈ ਕੀਮਤ ਨਹੀਂ ਹੈ, ਉਸ ਦਾ ਕੋਈ ਮੁਕਾਬਲਾ ਹੋਰ ਰਿਸ਼ਤਾ ਨਹੀਂ ਕਰ ਸਕਦਾ। ਕਵਿਤਰੀ ਨੇ ਆਪਣੀਆਂ ਭਾਵਨਾਵਾਂ ਦੇ ਰਾਹੀਂ ਮਾਂ ਦੇ ਪਿਆਰ ਬਾਰੇ ਇਸ ਕਵਿਤਾ ਦੇ ਵਿੱਚ ਜ਼ਿਕਰ ਕੀਤਾ ਹੈ। ਪੜ੍ਹਦੇ ਹਾਂ। ਸੱਚ ਪੁੱਛੋ ਤਾਂ ਇਸ ਔਲਾਦ ਪਿੱਛੇ ਲੱਖਾਂ ਮਨ ਵਿੱਚ ਮੰਨਤਾਂ ਧਾਰਦੀ ਮਾਂ। ਮਾਂ ਆਪਣੀ ਔਲਾਦ ਨੂੰ ਪਾਉਣ ਦੇ ਲਈ ਹੀ ਕਿੰਨੀਆਂ ਹੀ ਤਰ੍ਹਾਂ ਦੀਆਂ ਸੁੱਖਾਂ ਸੁੱਖਦੀ ਹੈ, ਫਿਰ ਉਸ ਦਾ ਪਾਲਣ ਪੋਸ਼ਣ ਕਰਨ ਦੇ ਲਈ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹੈ। ਮੁੜ ਮੁੜ ਵੇਖਦੀ, ਲਾਡ ਪਿਆਰ ਕਰਦੀ, ਚੁੰਮ ਚੱਟ ਕਲੇਜੇ ਨੂੰ ਠਾਰਦੀ ਮਾਂ। ਮਾਂ ਆਪਣੇ ਬੱਚੇ ਨੂੰ ਵਾਰੀ-ਵਾਰੀ ਦੇਖਦੀ ਹੈ, ਕਿਉਂਕਿ ਉਸ ਦੇ ਲਈ ਉਸ ਦਾ ਬੱਚਾ ਦੁਨੀਆ ਤੋਂ ਸਭ ਤੋਂ ਖੂਬਸੂਰਤ ਹੁੰਦਾ ਹੈ। ਉਸ ਨੂੰ ਲਾਡ ਪਿਆਰ ਕਰਦੀ ਹੈ, ਚੁੰਮਦੀ ਚੱਟਦੀ ਹੈ ਤੇ ਆਪਣੇ ਕਲੇਜੇ ਨੂੰ ਠੰਡਾ ਕਰਦੀ ਹੈ। ਰੀਝਾਂ ਸੱਧਰਾਂ ਨਾਲੋਂ ਪਾਲਦੀ ਹੈ, ਸਿਰ ਤੇ ਔਂਕੜਾਂ ਲੱਖ ਸਹਾਰਦੀ ਮਾਂ। ਬਹੁਤ ਹੀ ਰੀਝਾਂ ਦੇ ਨਾਲ ਮਨ 'ਚ ਇੰਨੀਆਂ ਇੱਛਾਵਾਂ ਰੱਖ ਕੇ ਉਹ ਆਪਣੇ ਬੱਚੇ ਨੂੰ ਪਾਲਦੀ ਹੈ ਤੇ ਉਸ ਨੂੰ ਪਾਲਣ ਦੇ ਸਮੇਂ ਕਿੰਨੀਆਂ ਹੀ ਦੁੱਖ ਤਕਲੀਫਾਂ ਦਾ ਉਸ ਨੂੰ ਸਾਹਮਣਾ ਵੀ ਕਰਨਾ ਪੈਂਦਾ ਹੈ। ਅੱਕਦੀ ਥੱਕਦੀ ਮੂਲ ਨਹੀਂ, ਦੁੱਖ ਸਹਿਣ ਤੋਂ ਕਦੀ ਨਾ ਹਾਰਦੀ ਮਾਂ। ਆਪਣੇ ਬੱਚੇ ਨੂੰ ਪਾਲਣ ਸਮੇਂ ਨਾ ਤਾਂ ਉਹ ਕਦੇ ਅੱਕਦੀ ਹੈ, ਨਾ ਥੱਕਦੀ ਹੈ ਅਤੇ ਨਾ ਹੀ ਉਸ ਦੇ ਉੱਤੇ ਜੇ ਕੋਈ ਦੁੱਖ ਵੀ ਆ ਜਾਵੇ ਤਾਂ ਉਸ ਨੂੰ ਵੀ ਉਹ ਹੱਸਦੇ ਹੱਸਦੇ ਸਹਿਣ ਕਰ ਲੈਂਦੀ ਹੈ ਅਤੇ ਕਦੇ ਵੀ ਕਿਸੇ ਮੁਸ਼ਕਲ ਦੇ ਸਾਹਮਣੇ ਹਾਰ ਨਹੀਂ ਮੰਨਦੀ। ਦੇ ਦੇ ਲੋਰੀਆਂ ਬੱਚਾ ਖਿਡਾਉਂਦੀ ਹੈ, ਮਨੋਂ ਰਾਜੇ ਦੇ ਮਹਿਲ ਉਸਾਰਦੀ ਮਾਂ। ਮਾਂ ਆਪਣੇ ਬੱਚੇ ਨੂੰ ਲੋਰੀਆਂ ਦੇ ਦੇ ਕੇ, ਬਚਪਨ ਦੇ ਕਿੰਨੇ ਹੀ ਗੀਤ ਸੁਣਾ ਕੇ ਉਸ ਨੂੰ ਖਿਡਾਉਂਦੀ ਹੈ ਤੇ ਉਹਨਾਂ ਨੂੰ ਲੋਰੀਆਂ ਸੁਣਾਉਣ ਸਮੇਂ ਮਨ ਦੇ ਵਿੱਚ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਰਾਜਿਆਂ ਦੇ ਮਹਿਲ ਉਸਾਰ ਲੈਂਦੀ ਹੈ। ਵਾਰੀ ਘੋਲੀ ਸਦਕੜੇ ਲੱਖ ਵਾਰੀ, ਆਖ ਕੇ ਮੂੰਹੋਂ ਪੁਕਾਰਦੀ ਮਾਂ। ਮਾਂ ਆਪਣੇ ਬੱਚੇ ਦੇ ਨੂੰ ਕਿੰਨੇ ਹੀ ਨਾਵਾਂ ਦੇ ਨਾਲ ਪੁਕਾਰਦੀ ਹੈ। ਤੁਹਾਡੇ ਵੀ ਸਾਰਿਆਂ ਦੇ ਪਿਆਰ ਦੇ ਕਿੰਨੇ ਹੀ ਨਿਕਨੇਮ ਹੋਣਗੇ, ਛੋਟੇ ਨਾਮ ਹੋਣਗੇ ਤੇ ਮਾਂ ਆਪਣੇ ਬੱਚੇ ਨੂੰ ਬਹੁਤ ਹੀ ਪ੍ਰਕਾਰ ਦੇ ਨਾਵਾਂ ਦੇ ਨਾਲ ਪੁਕਾਰਦੀ ਹੈ। ਰਿੜਦਾ ਵੇਖ ਕੇ ਖਿੜਦਾ ਏ ਚਿੱਤ ਉਸਦਾ, ਫੜ ਫੜ ਬਾਹਾਂ ਨੂੰ ਫੇਰ ਖਿਲਾਰਦੀ ਮਾਂ। ਜਦੋਂ ਬੱਚਾ ਸਮਾਂ ਪਾ ਕੇ ਰੁੜਨ ਲੱਗ ਜਾਂਦਾ ਹੈ ਤਾਂ ਉਸ ਨੂੰ ਦੇਖ ਕੇ ਮਾਂ ਖੁਸ਼ ਹੁੰਦੀ ਹੈ ਅਤੇ ਜੇ ਬੱਚਾ ਕਿਤੇ ਡਿੱਗ ਨਾ ਜਾਵੇ ਤਾਂ ਉਸ ਨੂੰ ਫੜਨ ਦੇ ਲਈ ਆਪਣੀਆਂ ਬਾਹਾਂ ਨੂੰ ਖਿਲਾਰਦੀ ਹੈ। ਦਿਨੇ ਰਾਤ ਹੀ ਚਾਅ ਮਲਾਰ ਕਰਦੀ, ਖਿੜਖਿੜ ਹੱਸਦੀ ਜਦ ਦੁਲਾਰਦੀ ਮਾਂ। ਆਪਣੇ ਬੱਚੇ ਦੇ ਨਾਲ ਦਿਨ ਰਾਤ ਚਾਅ ਮਲਾਰ ਕਰਦੀ ਹੈ, ਖੁਸ਼ੀਆਂ ਖੇੜੇ ਵੰਡਦੀ ਹੈ ਮਾਂ ਤੇ ਹੱਸਦੀ ਹੈ, ਉਸ ਨੂੰ ਪਿਆਰ ਕਰਦੀ ਹੈ, ਦੁਲਾਰਦੀ ਹੈ। ਸਮਾਂ ਪਾ ਕੇ ਜਦੋਂ ਫਿਰਨ ਤੁਰਨ ਲੱਗੇ, ਜੱਫੀ ਪਾਉਣ ਲਈ ਬਾਹਾਂ ਪਸਾਰਦੀ ਮਾਂ। ਜਦੋਂ ਬੱਚਾ ਹੌਲੀ-ਹੌਲੀ ਤੁਰਨ ਫਿਰਨ ਲੱਗ ਜਾਂਦਾ ਹੈ ਤਾਂ ਉਸ ਨੂੰ ਦੇਖ ਕੇ ਖੁਸ਼ ਹੁੰਦੀ ਹੈ। ਆਪਣੀਆਂ ਬਾਹਾਂ ਨੂੰ ਪਸਾਰ ਕੇ ਉਸ ਨੂੰ ਆਪਣੇ ਕਲੇਵੇ ਦੇ ਵਿੱਚ ਲੈਣ ਦੇ ਲਈ ਮਾਂ ਜਿਹੜੀ ਆ ਉਤਸੁਕ ਹੋ ਜਾਂਦੀ ਹੈ ਤੇ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈਣ ਦੇ ਲਈ ਉਹ ਬਾਹਾਂ ਨੂੰ ਪਸਾਰਦੀ ਹੈ। ਖੇਡਣ ਜਾਣ ਲਈ ਜਦੋਂ ਤਿਆਰ ਹੋਵੇ, ਪਾ ਪਾ ਕੱਪੜੇ ਮੂੰਹ ਸਵਾਰਦੀ ਮਾਂ। ਆਪਣਾ ਬੱਚਾ ਮਾਂ ਦੇ ਲਈ ਦੁਨੀਆ ਦਾ ਸਭ ਤੋਂ ਸੋਹਣਾ ਤੇ ਖੂਬਸੂਰਤ ਹੁੰਦਾ ਹੈ ਤੇ ਉਸ ਨੂੰ ਤਿਆਰ ਕਰਨ ਦੇ ਲਈ ਮਾਂ ਕਿੰਨੇ ਹੀ ਚਾਵਾਂ ਦੇ ਨਾਲ ਉਸ ਨੂੰ ਜਚਾਉਂਦੀ ਹੈ, ਉਸ ਦੇ ਕੱਪੜੇ ਸੋਹਣੇ ਸੋਹਣੇ ਪਾਉਂਦੀ ਹੈ ਤੇ ਉਸ ਨੂੰ ਬਹੁਤ ਸੋਹਣਾ ਤਿਆਰ ਕਰਦੀ ਹੈ। ਕਦੀ ਘੜੀ ਜੇ ਉਸ ਨੂੰ ਦੇਰ ਲੱਗੇ, ਵਿੱਚ ਫਿਕਰ ਦੇ ਸਮਾਂ ਗੁਜ਼ਾਰਦੀ ਮਾਂ। ਜੇ ਬੱਚੇ ਨੂੰ ਘਰ ਆਉਣ ਦੇ ਵਿੱਚ ਦੇਰ ਹੋ ਜਾਵੇ, ਸਮਾਂ ਲੱਗ ਜਾਵੇ, ਤਾਂ ਉਸ ਦੇ ਮਨ ਨੂੰ ਹੌਲ ਪੈਣ ਲੱਗ ਜਾਂਦੇ ਹਨ ਤੇ ਉਹ ਬਾਰ-ਬਾਰ ਬਾਹਰ ਦੇਖਦੀ ਹੈ, ਝਾਕਦੀ ਹੈ ਕਿ ਮੇਰਾ ਬੱਚਾ ਹੈਗਾ ਜਿਹੜਾ ਉਹ ਘਰ ਕਿਉਂ ਨਹੀਂ ਆਇਆ। ਉੱਭੇ ਸਾਹ ਲੈਂਦੀ ਡੋਬੂ ਪੈਣ ਆ ਕੇ ਮੁੜ ਮੁੜ ਬਾਰੀ ਚੋਂ ਝਾਤੀਆਂ ਮਾਰਦੀ ਮਾਂ। ਉਸਦੇ ਮਨ ਨੂੰ ਇੰਨੇ ਹੌਲ ਪੈਂਦੇ ਹਨ, ਉਹ ਕਦੇ ਬਾਹਰ ਜਾਂਦੀ ਹੈ, ਕਦੇ ਅੰਦਰ ਆਉਂਦੀ ਹੈ, ਸੋਚਦੀ ਹੈ, ਉਸਦਾ ਕਿਸੇ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਕਿਉਂ? ਕਿਉਂਕਿ ਉਸਦੇ ਜਿਗਰ ਦਾ ਟੁਕੜਾ, ਉਸਦਾ ਬੱਚਾ ਹੈ ਜਿਹੜਾ ਉਹ ਹਜੇ ਤੱਕ ਘਰੇ ਵਾਪਸ ਨਹੀਂ ਆਇਆ। ਸੁਣੇ ਆਵਾਜ਼ ਤੇ ਸਾਹ ਵਿੱਚ ਸਾਹ ਆਵੇ, ਮਿਰਚਾਂ ਲੈ ਕੇ ਸਿਰ ਤੋਂ ਵਾਰਦੀ ਮਾਂ। ਜਦੋਂ ਆਪਣੇ ਬੱਚੇ ਦੀ ਆਵਾਜ਼ ਸੁਣ ਲੈਂਦੀ ਹੈ, ਉਸ ਨੂੰ ਘਰ ਵਿੱਚ ਦੇਖ ਲੈਂਦੀ ਹੈ, ਤਾਂ ਉਸਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਫਿਰ ਉਹ ਉਸਦੀ ਮਿਰਚਾਂ ਲੈ ਕੇ ਉਸ ਤੋਂ ਉਸਦੀ ਨਜ਼ਰ ਹੈ ਜਿਹੜੀ ਉਹ ਉਤਾਰਦੀ ਹੈ। ਦੁੱਖ ਰੋਗ ਜੇ ਕਦੇ ਕੋਈ ਆਣ ਲੱਗੇ, ਬੌੜੀ ਘਰੋਂ ਫਿਰ ਪੁਕਾਰਦੀ ਮਾਂ। ਜੇ ਬੱਚੇ ਦੇ ਉੱਤੇ ਕੋਈ ਦੁੱਖ ਤਕਲੀਫ ਆ ਜਾਵੇ ਤਾਂ ਮਾਂ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਉਸਦੇ ਬੱਚੇ ਤੋਂ ਜਿਹੜਾ ਇਹ ਕਸ਼ਟ ਹੈ ਉਹ ਟਲ ਜਾਵੇ। ਦੌਲਤ ਪਾਣੀ ਦੇ ਵਾਂਗਰਾਂ ਰੋੜ ਦਿੰਦੀ, ਸਰਫਾ ਕਰੇ ਨਾ ਉਸ ਦੁਖਿਆਰ ਦੀ ਮਾਂ। ਆਪਣੇ ਬੱਚੇ ਨੂੰ ਹਰ ਮੁਸ਼ਕਲ ਤੋਂ ਕੱਢਣ ਲਈ ਮਾਂ ਪੈਸੇ ਦੀ ਪਰਵਾਹ ਨਹੀਂ ਕਰਦੀ ਹੈ, ਦੌਲਤਾਂ ਨੂੰ ਰੋੜ ਦਿੰਦੀ ਹੈ ਪਾਣੀ ਦੇ ਵਾਂਗਰਾਂ, ਤਾਂ ਕਿ ਉਹਦਾ ਬੱਚਾ ਹੈ ਜਿਹੜਾ ਉਹ ਤੰਦਰੁਸਤ ਰਹੇ, ਠੀਕ ਰਹੇ, ਹਰ ਬਲਾ ਤੋਂ ਮੁਕਤ ਰਹੇ। ਭਾਵੇਂ ਕਿੱਡਾ ਹੀ ਬੱਚਾ ਨਲਾਇਕ ਹੋਵੇ, ਉਹਨੂੰ ਫੇਰ ਵੀ ਨਹੀਂ ਦੁਰਕਾਰਦੀ ਮਾਂ। ਮਾਂ ਨੂੰ ਕਦੇ ਵੀ ਆਪਣੇ ਬੱਚੇ ਦੀਆਂ ਗਲਤੀਆਂ ਨੇ ਜਿਹੜੀਆਂ ਉਹ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਉਹ ਮੋਹ ਦੇ ਵਿੱਚ ਡੁੱਬੀ ਹੁੰਦੀ ਹੈ, ਠੀਕ ਹੈ, ਇਸ ਕਰਕੇ ਉਹ ਆਪਣੇ ਬੱਚੇ ਨੂੰ ਕਦੇ ਵੀ ਮਾੜਾ ਨਹੀਂ ਕਹਿੰਦੀ। ਅੰਮ੍ਰਿਤ ਸੱਚਾ ਹੈ ਸਾਕ ਇਹ ਆਂਦਰਾਂ ਦਾ, ਸੱਚਮੁੱਚ ਹੀ ਪੁਤਲੀ ਪਿਆਰ ਦੀ ਮਾਂ। ਸੱਚੀ ਕਵਿਤਰੀ ਨੇ ਕਿਹਾ ਹੈ ਕਿ ਇਹ ਜਿਹੜਾ ਮਾਂ ਤੇ ਬੱਚੇ ਦਾ ਰਿਸ਼ਤਾ ਹੈ, ਦੁਨੀਆ ਦੇ ਵਿੱਚ ਕੀਮਤੀ ਹੈ, ਇਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਇਹ ਆਂਦਰਾਂ ਦਾ, ਦਿਲ ਦਾ ਰਿਸ਼ਤਾ ਹੈ ਤੇ ਇਸ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਸਭ ਤੋਂ ਵੱਡਾ ਰਿਸ਼ਤਾ ਮਾਂ ਤੇ ਬੱਚੇ ਦਾ ਹੈ। ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਵਿਤਾ ਹੈ ਜਿਹੜੀ ਉਹ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ।